ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਨਵੀਂ ਸਾਖੀ ਦੇ ਨਾਲ ਮੈਂ ਹਾਜ਼ਰ ਹਾਂ। ਧੰਨ ਧੰਨ ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ ਦੇ ਜੀਵਨ ਦੀ ਇੱਕ ਹੋਰ ਬਹੁਤ ਹੀ ਸੁੰਦਰ ਤੇ ਡੂੰਘੀ ਸਾਖੀ ਹੈ, ਜੋ ਸਾਨੂੰ ਦੁਸ਼ਮਣ ਨਾਲ ਵੀ ਪਰਉਪਕਾਰ ਕਰਨ ਦੀ ਸਿੱਖਿਆ ਦਿੰਦੀ ਹੈ। ਮੁਗਲ ਬਾਦਸ਼ਾਹ ਸ਼ਾਹਜਹਾਂ ਦਾ ਵੱਡਾ ਪੁੱਤਰ ਦਾਰਾ ਸ਼ਿਕੋਹ ਬਹੁਤ ਬਿਮਾਰ ਹੋ ਗਿਆ। ਉਸ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਸੀ, ਜਿਸ ਕਾਰਨ ਉਸ ਦੀ ਹਾਲਤ ਬਹੁਤ ਖਰਾਬ ਹੋ ਗਈ। ਵੱਡੇ ਵੱਡੇ ਹਕੀਮ ਅਤੇ ਵੈਦ ਫੇਲ ਹੋ ਗਏ। ਅੰਤ ਵਿੱਚ ਹਕੀਮਾਂ ਨੇ ਦੱਸਿਆ ਕਿ ਉਸ ਦਾ ਇਲਾਜ ਕੇਵਲ ਇੱਕ ਖਾਸ ਵਜ਼ਨ ਦੀ ਵੱਡੀ ਹਰੜ ਅਤੇ ਲੌਂਗ ਨਾਲ ਹੋ ਸਕਦਾ ਹੈ, ਜੋ ਕੇਵਲ ਗੁਰੂ ਹਰਿਰਾਇ ਸਾਹਿਬ ਜੀ ਦੇ ਦਵਾਖਾਨੇ ਵਿੱਚੋਂ ਹੀ ਮਿਲ ਸਕਦੀ ਹੈ। ਸ਼ਾਹਜਹਾਂ ਨੇ ਬਹੁਤ ਨਿਮਰਤਾ ਨਾਲ ਗੁਰੂ ਸਾਹਿਬ ਵੱਲ ਚਿੱਠੀ ਲਿਖੀ ਅਤੇ ਮਦਦ ਮੰਗੀ। ਹਾਲਾਂਕਿ ਮੁਗਲ ਹਕੂਮਤ ਨੇ ਸਿੱਖ ਗੁਰੂਆਂ ਦੇ ਤੇ ਬਹੁਤ ਜ਼ੁਲਮ ਕੀਤੇ ਸਨ, ਪਰ ਜਦੋਂ ਚਿੱਠੀ ਗੁਰੂ ਸਾਹਿਬ ਕੋਲ ਪਹੁੰਚੀ ਤਾਂ ਉਹਨਾਂ ਨੇ ਬਿਨਾਂ ਕਿਸੇ ਦੇਰੀ ਦੇ ਉਹ ਦੁਰਲੱਭ ਦਵਾਈਆਂ ਦੇ ਦਿੱਤੀਆਂ। ਜਦੋਂ ਕਿਸੇ ਨੇ ਪੁੱਛਿਆ ਕਿ ਤੁਸੀਂ ਦੁਸ਼ਮਣ ਦੀ ਮਦਦ ਕਿਉਂ ਕੀਤੀ, ਤਾਂ ਗੁਰੂ ਸਾਹਿਬ ਨੇ ਫਰਮਾਇਆ, ਗੁਰੂ ਦਾ ਘਰ ਇੱਕ ਫੁਲਵਾੜੀ ਵਾਂਗ ਹੈ ਜੋ ਸਭ ਨੂੰ ਖੁਸ਼ਬੂ ਦਿੰਦਾ ਹੈ। ਜੋ ਕੋਈ ਕੁਹਾੜੀ ਨਾਲ ਚੰਦਨ ਦੇ ਰੁੱਖ ਨੂੰ ਕੱਟਦਾ ਹੈ, ਤਾਂ ਵੀ ਚੰਦਨ ਉਸ ਕੁਹਾੜੀ ਨੂੰ ਖੁਸ਼ਬੂ ਹੀ ਦਿੰਦਾ ਹੈ। ਦਾਰਾ ਸ਼ਿਕੋਹ ਉਸ ਦਵਾਈ ਨਾਲ ਠੀਕ ਹੋ ਗਿਆ ਤੇ ਉਹ ਸਾਰੀ ਉਮਰ ਗੁਰੂ ਜੀ ਘਰ ਦਾ ਸਤਿਕਾਰ ਕਰਦਾ ਰਿਹਾ। ਇਸ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਇਹ ਸਾਖੀ ਅੱਜ ਦੇ ਨਫ਼ਰਤ ਭਰੇ ਮਾਹੌਲ ਵਿੱਚ ਸਾਨੂੰ ਤਿੰਨ ਗੱਲਾਂ ਸਿਖਾਉਂਦੀ ਹੈ ਕਿ ਨਫ਼ਰਤ ਦਾ ਜਵਾਬ ਪਰਉਪਕਾਰ ਨਾਲ ਦੇਣਾ ਚਾਹੀਦਾ ਹੈ। ਅੱਜ ਦੇ ਸਮੇਂ ਵਿੱਚ ਜੇ ਕੋਈ ਸਾਡਾ ਮਾੜਾ ਕਰਦਾ ਹੈ ਤਾਂ ਅਸੀਂ ਬਦਲਾ ਲੈਣ ਬਾਰੇ ਸੋਚਦੇ ਹਾਂ, ਪਰ ਗੁਰੂ ਸਾਹਿਬ ਨੇ ਸਿਖਾਇਆ ਕਿ ਸੱਚੀ ਤਾਕਤ ਬਦਲਾ ਲੈਣ ਵਿੱਚ ਨਹੀਂ, ਬਲਕਿ ਬਚਾਉਣ ਵਿੱਚ ਹੈ। ਜੇ ਅਸੀਂ ਵੀ ਸਾਹਮਣੇ ਵਾਲੇ ਵਰਗੀ ਹੀ ਨਫ਼ਰਤ ਕਰਾਂਗੇ ਤਾਂ ਸਾਡੇ ਤੇ ਉਸ ਵਿੱਚ ਕੀ ਫਰਕ ਰਹਿ ਜਾਏਗਾ? ਪੇਸ਼ੇਵਰ ਇਮਾਨਦਾਰੀ। ਗੁਰੂ ਹਰਿਰਾਇ ਸਾਹਿਬ ਜੀ ਨੇ ਉਸ ਸਮੇਂ ਦਾ ਸਭ ਤੋਂ ਵੱਡਾ ਆਯੁਰਵੈਦਿਕ ਹਸਪਤਾਲ ਤੇ ਜੜੀ ਬੂਟੀਆਂ ਦਾ ਬਾਗ ਬਣਾਇਆ ਹੋਇਆ ਸੀ। ਇਹ ਸਾਨੂੰ ਸਿਖਾਉਂਦਾ ਹੈ ਕਿ ਸਿੱਖ ਨੂੰ ਕੇਵਲ ਰੂਹਾਨੀਅਤ ਵਿੱਚ ਹੀ ਨਹੀਂ, ਬਲਕਿ ਵਿਗਿਆਨ, ਸਿਹਤ ਅਤੇ ਸਮਾਜ ਸੇਵਾ ਵਿੱਚ ਵੀ ਦੁਨੀਆ ਦਾ ਮਾਰਗਦਰਸ਼ਨ ਬਣਨਾ ਮਾਰਗਦਰਸ਼ਕ ਬਣਨਾ ਚਾਹੀਦਾ ਹੈ। ਮਨੁੱਖਤਾ ਸਭ ਤੋਂ ਪਹਿਲਾਂ ਹੈ। ਜਦੋਂ ਕੋਈ ਮੁਸੀਬਤ ਵਿੱਚ ਹੋਵੇ ਤਾਂ ਉਸ ਦਾ ਧਰਮ, ਜਾਤ ਜਾਂ ਪੁਰਾਣੀ ਦੁਸ਼ਮਣੀ ਨਹੀਂ ਵੇਖਣੀ ਚਾਹੀਦੀ। ਗੁਰੂ ਸਾਹਿਬ ਨੇ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਦੇ ਸਿਧਾਂਤ ਨੂੰ ਅਮਲੀ ਰੂਪ ਵਿੱਚ ਵਿੱਚ ਜੀ ਕੇ ਦਿਖਾਇਆ ਹੈ। ਸੋ ਇਹ ਸੀ ਗੁਰੂ ਹਰਿਰਾਇ ਸਾਹਿਬ ਜੀ ਦੀ ਸਾਖੀ, ਜਿਸ ਤੋਂ ਸਾਨੂੰ ਇਹ ਕੁਝ ਸਿੱਖਿਆਵਾਂ ਮਿਲਦੀਆਂ ਹਨ, ਜਿਹੜੀਆਂ ਕਿ ਸਾਨੂੰ ਆਪਣੀ ਜ਼ਿੰਦਗੀ ਵਿੱਚ ਮੰਨਣੀਆਂ ਚਾਹੀਦੀਆਂ ਹਨ, ਤੇ ਜੇਕਰ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਸਾਡੇ 'ਤੇ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।